ਦੀ ਗੱਲ ਜਿਹੜੀ ਹੈ ਨਾ ਖੋਲਦੀ ਹੈ ਅੱਖਾਂ ਚ ਚੁਬਦੀ ਹੈ ਔਰ ਮਨ ਸੋਚ ਆਂਦੀ ਹੈ ਕਿ ਇਹ ਜਿਹੜਾ ਸਥਾਨ ਇਨਾ ਪਵਿੱਤਰ ਸਥਾਨ ਹੈ ਇਹਨੂੰ ਹੋਲੀ ਦਰਜਾ ਹੋਲੀ ਸਿਟੀ ਦਾ ਦਰਜਾ ਕਿਉਂ ਨਹੀਂ ਦਿੱਤਾ ਗਿਆ ਜੇ ਤੁਸੀਂ ਸੰਸਾਰ ਭਰ ਦੇ ਵਿੱਚ ਦੇਖੋ ਤੇ ਆਪਣੇ ਆਪਣੀ ਸਰਕਾਰਾਂ ਨੇ ਸੰਸਾਰ ਦੇ ਵਿੱਚ ਪਾਵੇਂ ਵਰਟੀਕਲ ਹੋਵੇ ਪਾਵੇਂ ਜੱਦਾ ਹੋਵੇ ਪਾਵੇਂ ਜੇਰੂਸਲੈਮ ਹੋਵੇ ਉੱਥੇ ਹੋਲੀ ਸਿਟੀ ਦਾ ਉਹਨਾਂ ਨੂੰ ਸਟੇਟਸ ਦਿੱਤਾ ਹੈ ਜੇ ਆਪਾਂ ਦੂਰ ਨਾ ਚਾਈਏ ਆਪਾਂ ਇੰਡੀਆ ਨੂੰ ਹੀ ਦੇਖ ਲਈਏ ਤਾਂ अयोध्या जीनो वाराणसी وچ वृन्दावन मथुरा ਜਿੰਨੇ ਵੀ ਆਪਣੇ ਪਵਿੱਤਰ ਸਥਾਨ ਨੇ ਉਹਦੇ ਚ ਸ਼ਰਾਬ ਮੀਟ ਇਹ ਤੰਬਾਕੂ ਸਭ ਬੈਨ ਹੈ ਤੇ ਫਿਰ ਐਸਾ ਕੀ ਗੱਲ ਹੋਈ ਹੈ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਆਪਣੇ ਹੱਥੀ ਬਣਾਈ ਹੋਈ ਨਗਰੀ ਦੇ ਵਿੱਚ ਅਸੀਂ ਅੱਜ ਤੱਕ ਹੋਲੀ ਸਟੇਟਸ ਨਹੀਂ ਦੇ ਪਾਏ ਹਾਂ اور ਇੱਥੇ ਸ਼ਰਾਬ ਇਥੇ ਵੀ ਇਥੇ ਤੰਬਾਕੂ ਔਰ ਹਿੰਦੁਸਤਾਨ ਦੀ ਰੇਟਿੰਗ ਦੇ ਵਿੱਚ ਅਮਰਸਰ ਇਜ਼ ਵਨ ਆਫ ਦਾ ਡੱਕਟੀਐਸਟ ਫਿਲਤੀਐਸਟ ਟਾਊਨ ਇਹ ਮੈਂ ਆਪਨੇ ਕਹਿ ਰਿਹਾ ਇਹ ਆਰਟੀਆਈ ਦੇ ਵਿੱਚ ਦਿੱਤੀ ਹੋਈ ਗਵਰਨਮੈਂਟ ਆਫ ਇੰਡੀਆ ਦੀ ਰੇਟਿੰਗਸ ਦੇ ਵਿੱਚ ਕਹਿ ਰਿਹਾ ਹਾਂ ਹੁਣ ਮੇਰੇ ਮਨ ਚ ਇੱਕੋ ਇੱਕ ਚਾਹ ਹੈ ਕਿ 2027 ਦੇ ਵਿੱਚ ਗੁਰੂ ਸਾਹਿਬ ਦੀ ਇਸ ਨਗਰੀ ਨੂੰ 500 ਸਾਲ ਹੋਣ ਵਾਲੇ ਨੇ ਕੀ ਕਟੋ-ਕਟ ਉਦੋਂ ਤੱਕ ਆਪਾਂ ਇਸ ਨੂੰ ਪਵਿੱਤਰ ਨਗਰੀ ਦਾ ਦਰਜਾ ਦਲਵਾ ਸਕਦੇ ਹਾਂ ਕਿ ਨਹੀਂ ਇਹਦੇ ਲਈ ਕੁਝ ਪ੍ਰਯਾਸ ਕੀਤੇ ਨੇ 2022 ਦੇ ਵਿੱਚ ਅਸੀਂ ਇੱਕ ਪਟੀਸ਼ਨ ਲਗਾਈ ਮਾਈਨੋਰਟੀ ਕਮਿਸ਼ਨ ਨੂੰ ਕਿ ਇਹਦੇ 'ਚ ਦਰਜਾ ਦਿੱਤਾ ਜਾਏ ਉਹਨਾਂ ਨੇ ਭਗਵੰਤ ਮਾਨ ਸਰਕਾਰ ਨੂੰ ਨੋਟਿਸ ਦਿੱਤਾ ਪਰ ਭਗਵੰਤ ਮਾਨ ਸਰਕਾਰ ਨੇ ਕੋਈ ਉਹਦਾ ਰਿਸਪਾਂਸ ਨਹੀਂ ਦਿੱਤਾ ਉਸ ਤੋਂ ਬਾਅਦ 2023 ਅਪ੍ਰੈਲ ਦੇ ਵਿੱਚ ਮੈਂ ਵਿੱਟ ਪਟੀਸ਼ਨ ਪੀਆਈਐਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਲਗਾਈ ਕਿ ਜੀ ਆਹ ਕੰਮ ਹੋਣੀ ਚਾਹੀਦੇ ਕਿ ਕੀ ਕੀ ਕੰਮ ਹੋਣੇ ਚਾਹੀਦੇ ਨੇ ਕਿ ਬਈ ਸਾਹਿਬ ਸ੍ਰੀ ਅਮਰitsar ਔਰ ਬਾਕੀ ਹਿਸਟੋਰੀਕਲ ਗੋਦਵਾਰਿਆਂ ਦੇ ਆਸੇ-ਪਾਸੇ 1 ਮੀਲ 2 ਮੀਲ ਦੇ ਆਸੇ-ਪਾਸੇ ਨਾ ਸ਼ਰਾਬ ਹੋਵੇ ਨਾ ਤੰਬਾਕੂ ਹੋਵੇ ਨਾ ਗੰਦਗੀ ਹੋਵੇ ਨਾ ਕੋਈ ਮੀਟ ਔਰ ਹੋਰ ਕਿਸੇ ਤਰੀਕੀ ਦੀ ਅਬਜੈਕਟੇਬਲ ਚੀਜ਼ ਹੋਵੇ ਏ ਵੀ ਬੇਨਤੀ ਕੀਤੀ ਕਿ ਸਾਰੇ ਗੁਰਪੁਰਬ ਜਿੱਦਾਂ 2 ਅਕਤੂਬਰ ਨੂੰ ਤੁਸੀਂ ਜਾਣਦੇ ਹੋਵੋਗੇ ਟਰਾਈਡੇ ਹੁੰਦਾ ਹੈ ਕਿ ਸਾਰੇ ਗੁਰਪੁਰਬ ਦੇ ਉੱਤੇ ਟਰਾਈਡੇ ਅਨਾਉਂਸ ਕੀਤਾ ਜਾਏ ਇਹ ਵੀ ਬੇਨਤੀ ਕੀਤੀ ਕਿ ਭਾਈ ਥੇਕੇ ਜਿਹੜੇ ਨੇ ਇਹ ਤੁਸੀਂ ਆਲਟਰਨੇਟ ਡੇਸ ਤੇ ਖੋਲੋ ਇੱਕ ਦਿਨ ਦਾ ਨਾਗਾ ਪਾ ਕੇ ਖੋਲੋ ਕਿਉਂਕਿ ਇਹ ਪੰਜਾਬ ਗੁਰਾਂ ਦੀ ਇੱਕ ਸਟੇਟ ਹੈ ਇੱਥੇ ਸਿੱਖੀ ਦਾ ਬੋਲਬਾਲਾ ਹੈ ਔਰ ਫੰਡਮੈਂਟਲ ਰਾਈਟਸ ਸਿੱਖਾਂ ਦੇ ਕਿ ਉਹ ਆਪਣੇ ਰਿਲੀਜੀਅਨ ਨੂੰ ਚੰਗੀ ਤਰ੍ਹਾਂ ਪ੍ਰੈਕਟਿਸ ਕਰ ਲੈਣ ਔਰ ਇਹਦੇ ਵਿੱਚ ਜਿਹੜੀ ਆ ਚੀਜ਼ਾਂ ਇੱਕ ਬਦਲ ਆਂਦੇ ਆ ਨੇ ਲੇਕਿਨ ਇਹ ਸਿਰਫ ਇੱਕ ਰਿਲੀਜੀਅਨ ਦਾ ਇਸ਼ੂ ਨਹੀਂ ਹੈ ਇਹ ਇੱਕ ਕਨਸਟੀਟਿਊਸ਼ਨ ਦਾ ਇਸ਼ੂ ਵੀ ਹੈ ਜੇ ਤੁਸੀਂ ਆਰਟੀਕਲ 47 ਪੜ੍ਹਦੇ ਹੋ ਤੇ ਉਹਦੇ ਵਿੱਚ ਲਿਖਿਆ ਹੈ ਕਿ ਹਰ ਸਰਕਾਰ ਦੀ ਇਹ ਡਿਊਟੀ ਹੈ ਆਰਟੀਕਲ 47 ਕਹਿੰਦਾ ਹੈ ਕਿ ਹਰ ਸਰਕਾਰ ਦੀ ਇਹ ਡਿਊਟੀ ਹੈ ਕਿ ਤਾ ਸ਼ਰਾਬ ਹੋਵੇ ਤੰਬਾਕੂ ਹੋਵੇ ਕੋਈ ਇਨਟੌਕਸਿਕੈਂਟ ਹੋਵੇ ਉਹਦੀ ਆਪਾਂ ਰੈਪ੍ਰੇਜ਼ੈਂਟੇਸ਼ਨ ਕਰਨੀ ਹੈ ਉਹਦੀ ਆਪਾਂ ਪਾਬੰਦੀ ਕਰਨੀ ਹੈ ਇਹ ਸਾਰੇ ਤੱਥ ਅਸੀਂ ਹਾਈ ਕੋਰਟ ਦੇ ਸਾਹਮਣੇ ਰੱਖੇ ਭਵੰਤਵਾਨ ਸਰਕਾਰ ਨੇ ਹਾਈ ਕੋਰਟ ਅੱਗੇ ਇਹ ਕਿਆ ਕੀ ਜੀ ਜੇ ਸਾਨੂੰ ਇਹ ਰੈਪ੍ਰੇਜ਼ੈਂਟੇਸ਼ਨ ਦਿੰਦੇ ਨੇ ਸਿੱਧੀ ਤੇ ਅਸੀਂ ਇਹਦੇ ਤੇ ਚੰਗੀ ਤਰ੍ਹਾਂ ਗੌਰ ਕਰਾਂਗੇ ਉਹ ਅਸੀਂ ਉਸ ਕਰਕੇ 1 ਸਾਲ ਹੋ ਗਿਆ ਰੈਪ੍ਰੇਜ਼ੈਂਟੇਸ਼ਨ ਵੀ ਦੇਤੀ ਫੇਰ ਵੀ ਭਗਵੰਤ ਮਾਨ ਜੀ ਸਰਕਾਰ ਨੇ ਕੁਝ ਵੀ ਉਹਦੇ ਤੇ ਇੱਕ ਮਤਲਬ ਇੱਕ ਵਰਡ ਲਾ ਵੀ ਆਰਡਰਲੀ ਪਾਸ ਕੀਤਾ ਇਸ ਕਰਕੇ ਮੈਂ ਕੰਟੈਂਪਟ ਫਾਈਲ ਕੀਤੀ 15 ਦਿਨ ਪਹਿਲਾਂ ਭਗਵੰਤ ਮਾਨ ਸਰਕਾਰ ਦੇ ਖਿਲਾਫ ਉਹ ਹੁਣ ਹਾਈ ਕੋਰਟ ਚ ਲੱਗੀ ਹੋਈ ਹੈ 10 ਤਰੀਕ ਨੂੰ ਉਹਦੀ ਸੁਣਵਾਈ ਹੈ ਹੋਰ ਜਿਹੜਾ ਗੁਰੂ ਰਾਮਦਾਸ ਜੀ ਦੇ ਅੱਗੇ ਇੱਕੋ ਇੱਕ ਬੰਦਾ ਅੜ ਕੇ ਖੜਾ ਹੈ ਔਰ ਉਹਦਾ ਨਾਮ ਹੈ ਸਰਦਾਰ ਭਗਵੰਤ ਸਿੰਘ ਰਾਦਰ ਭਗਵੰਤ ਸਿੰਘ ਮਾਨ ਰਾਦਰ ਭਗਵੰਤ ਮਾਨ ਕਿਉਂਗੇ ਸਰਦਾਰ ਜਸ ਸਿੰਘ ਤੋਂ ਲਗਵਾਦੇ ਨਹੀਂ ਭਗਵੰਤ ਮਾਨ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਅਹੰਕਾਰ ਜੇ ਸਭ ਤੋਂ ਜ਼ਿਆਦਾ ਐਰੋਗੈਂਸ ਜੇ ਸਭ ਤੋਂ ਜ਼ਿਆਦਾ ਕਮਾਂਡਾ ਉਹ 라ਵਣ ਦਾ ਹੋਇਆ ਪਰ ਮੈਂ ਦੇਖ ਰਿਹਾ ਕਿ 라ਵਣ ਤੋਂ ਵੀ ਜ਼ਿਆਦਾ ਕਮਾਂਡ ਭਗਵੰਤ ਮਾਨ ਜੀ ਨੂੰ ਆਪਣੇ 92 ਐਮਐਂਡਿਆਂ ਦਾ ਉਹ ਕਹੇ ਕਿ ਜਿਉ ਤੁਸੀਂ ਮਰਜ਼ੀ ਕਰ ਲੋ ਮੈਂ ਅੰਮ੍ਰਿਤਸਰ ਨੂੰ ਪੁਲੀ ਸਟੇਟਸ ਸਿਟੀ ਦਾ ਸਟੇਟਸ ਨਹੀਂ ਦਵਾਵਾਂਗਾ ਇਹ ਹੁਣ ਜ਼ਿੱਦ ਹੈ ਤੇ ਅਸੀਂ ਵੀ ਕਿਉਂਕਿ ਲੱਖਾਂ ਕਰੋੜਾਂ ਦੀ ਸ਼ਰਧਾ ਹੈ ਕਿ ਇਸ ਨਗਰੀ ਨੂੰ 2027 ਤੱਕ ਪੁਲੀ ਸਿਟੀ ਦਾ ਦਰਜਾ ਦਵਾਣਾ ਹੀ ਹੈ ਅਸੀਂ ਵੀ ਹੁਣ ਜ਼ਿੱਦ ਫੜ ਲਈ ਹੈ ਕਿ ਭਈ ਇਹ ਹੁਣ ਗੁਰਰਾਮਦਾਸ ਜੀ ਵਰਸਸ ਭਗਵੰਤ ਮਾਨ ਹੋ ਗਿਆ ਹੈ ਅਸੀਂ ਗੁਰਰਾਮਦਾਸ ਜੀ ਦੇ ਸਪਾਈ ਹਾਂ ਉਹਨਾਂ ਲਈ ਲੜਾਈ ਲੜ ਰਹੇ ਹਾਂ ਆ ਭਗਵੰਤ ਮਾਨ ਜੀ ਆਪਣਾ ਪੂਰਾ ਸਾਡਾ ਵਿਰੋਧ ਕਰ ਰਹੇ ਨੇ ਮੈਂ ਅਕੀਲੀ ਗੱਲ ਇਹ ਕਹਿਣਾ ਚਾਹਾਂਗਾ ਕਿ ਭਗਵੰਤ ਮਾਨ ਜੀ ਇੱਕ ਆਪਣੇ ਇੰਡੀਵਿਜੂਅਲ ਨੇ ਜੇ ਉਹਨਾਂ ਨੂੰ ਸ਼ਰਾਬ ਪੀਣ ਦਾ ਸ਼ੌਂਕ ਹੈ ਸਾਨੂੰ ਕੋਈ ਆਬਜੈਕਸ਼ਨ ਨਹੀਂ ਉਹਨਾਂ ਨੂੰ ਸਿੱਖੀ 'ਚ ਵਿਸ਼ਵਾਸ ਨਹੀਂ ਸਾਨੂੰ ਕੋਈ ਫੋਟੋ ਉਹਨੇ ਆਪਣੇ ਪਿੱਛੇ ਆਫ ਦਫਤੇ 'ਚ ਲਗਾਈ ਹੈ ਉਸ ਅੰਬੇਦਕਰ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਨੂੰ ਇੰਪਲੀਮੈਂਟ ਕਰੇ ਇਹ ਸਾਡੀ ਉਹਨਾਂ ਦੀ ਅਪੀਲ ਹੈ ਔਰ ਇਸ ਕਰਕੇ ਅੱਜ ਅਸੀਂ ਇੱਥੇ ਆਏ ਆ ਕਿਉਂਕਿ ਇਸ ਨਗਰੀ ਦੇ ਜਿਹੜੇ ਕਰਤਾ ਤਰਤਾ ਨੇ ਫਾਊਂਡਰ ਨੇ ਉਹ ਗੁਰੂ ਰਾਮਦਾਸ ਜੀ ਮਹਾਰਾਜ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਉਹਨਾਂ ਤੋਂ ਅਰਦਾਸ ਲੈ ਕੇ ਅਸੀਂ 2 ਸਾਲ ਤੱਕ ਐਜਿਟੇਸ਼ਨ ਕਰਾਂਗੇ ਜਦ ਤੱਕ 2027 ਦੇ ਵਿੱਚ ਇਸ ਨਗਰੀ ਨੂੰ ਪੂਲੀ ਸਟੇਟਸ ਨਹੀਂ ਮਿਲਦਾ। ਸਰ ਤੁਸੀਂ ਗੱਲ ਭਗਵੰਤਪਾਲ ਜੀ ਦੀ ਕਰ ਰਹੇ ਹੋ ਪਰ ਕੰਮ ਇੱਥੇ ਆ ਕੇ ਕਰਨੀ ਉਸਮਾਨ ਜੀ ਅੱਗੇ ਜਾ ਕੇ ਕੋਈ ਧਰਨਾ ਮਾਰਿਆ ਉੱਥੇ ਰੈਸਟੇਜ ਜਾਂ ਦਫ਼ਤਰ ਦੇ ਵਿੱਚ ਮੈਂ ਸਭ ਤੋਂ ਜੋ ਇਹ ਸਿਰਫ ਆਵਾਜ਼ ਹੀ ਉਤਰ ਰਸਤੇ ਗੱਲ ਕਰਤੀ ਜੀ ਦੇਸੋ ਜੀ ਕੌਜ਼ ਕੇ ਦਾ ਤੁਸੀਂ ਮੈਨੂੰ ਪੁਸਤਾਲ ਪੁੱਛ ਰਹੇ ਹੋ ਮੈਂ ਆਪਕੀ ਨੂੰ ਸਵਾਲ ਪੁੱਛਦਾ ਹਾਂ ਕਿ ਕਿਹਦੇ ਕੌਜ਼ ਲਈ ਅਸੀਂ ਕੰਮ ਸ਼ੁਰੂ ਕੀਤਾ ਇਹਨਾਂ ਦੇ ਕੌਜ਼ ਲਈ ਬੇਰੋਗਾਂ ਤੇ ਇਹਨਾਂ ਦੇ ਕੌਜ਼ ਲਈ ਇੱਥੋਂ ਹੀ ਮੱਥਾ ਟੇਕ ਕੇ ਇਹਨਾਂ ਦੀ ਜ਼ਾਤ ਲੈ ਕੇ ਜਾਣਾ ਹੈ ਔਰ ਇਸ ਤੋਂ ਬਾਅਦ ਹਾਈ ਕੋਰਟ ਕਿੱਥੇ ਹੈ ਚੰਡੀਗੜ੍ਹ ਹੈ ਕਿ ਅੰਮ੍ਰਿਤਸਰ ਹੈ ਵਾਵਾ ਅੰਨਾ ਜੀ ਕਹਿ ਰਹੇ ਨੇ ਖਟਰੇ ਹੈ ਵਾਵਾ ਤਾਂ ਉਹ ਖਟਰੇ ਨੇ ਜਿਹੜੇ ਮੁੱਖ ਮੰਤਰੀ ਬਣ ਕੇ 92 95 ਐਮਐਲਏ ਲੈ ਕੇ ਇਸ ਅਹੰਕਾਰ 'ਚ ਬੈਠੇ ਆ ਕਿ ਅਸੀਂ ਲੋਕਾਂ ਨੂੰ ਸ਼ਰਾਬ ਪਲਾਪਲਾ ਆਪਕੋ ਪਲਾਪਲਾ ਔਰ ਬਰਬਾਦੀ ਕਰਾਂਗੇ ਲੇਕਿਨ ਅਸੀਂ ਸਵਿਧਾਨ ਨੂੰ ਇੰਪਲੀਮੈਂਟ ਨਹੀਂ ਕਰਾਂਗੇ ਪਰ ਸਫਾਈ ਦੀ ਜੋ ਹਾਲਾਤ ਨੇ ਕੂੜੇ ਦੇ ਹਾਲਾਤ ਨੇ ਉਹ ਇਸਰਾਫ ਜਿਆਦਾ ਪੈਡੇ ਹੋ ਚੁੱਕੇ ਨੇ ਇਹ ਲੋਕਾਂ ਦਾ ਜਿੰਨਾ ਦੁਸ਼ਵਾਰ ਹੋ ਜਾਂਦਾ ਹਾਂ ਤੇ ਮੈਂ ਤਾਂ ਕਹਿ ਰਿਹਾ ਜੀ ਕਿ ਹੋਲੀ ਸਿਟੀ ਦਾ ਕੀ ਮਤਲਬ ਹੁੰਦਾ ਹੈ ਹੋਲੀ ਸਿਟੀ ਦਾ ਤਿੰਨ ਚਾਰ ਮਤਲਬ ਹੁੰਦਾ ਹੈ ਹੋਲੀ ਸਿਟੀ ਦਾ ਮਤਲਬ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਰਿਲੀਜੀਅਸ ਸੈਂਟਰਮੈਂਟ ਨੂੰ ਰਿਸਪੈਕਟ ਕੀਤਾ ਜਾਏ ਸ਼ਰਾਬ ਜਿੱਦਾਂ ਕਿ ਵਾਰਾਨਸੀ ਜਿੱਦਾਂ ਕਿ ਯੋਧਿਆ ਵਿੱਚ ਪੈਨ ਕੀਤੀ ਜਾਏ ਤਸ਼ੀ ਬੈਨਕੀਤੇ ਜਾਣ ਨੀਟ ਮੱਛੀ ਬੈਨਕੀਤੀ ਜਾਏ ਜੋ ਔਰ ਸਫਾਈ ਸੈਨੀਟੇਸ਼ਨ ਪਬਲਿਕ ਹੈਲਥ ਦਾ ਧਿਆਨ ਰੱਖਿਆ ਜਾਏ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਆਰਟੀਆਈ ਦੇ ਵਿੱਚ ਮੈਂ ਪਤਾ ਕੀਤਾ ਹੈ ਕਿ ਅੰਮ੍ਰਿਤਸਰ ਹਿੰਦੁਸਤਾਨ ਦਾ 30ਸਟ ਸਿਟੀ ਹੈ ਵਨ ਆਫ ਦਾ 30ਸਟ ਸਿਟੀ ਹੈ ਤੇ ਇਹ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਇੰਨਾ ਪੈਸਾ ਇਕੱਠਾ ਹੋ ਰਿਹਾ ਹੈ ਉਹ ਕਿੱਥੇ ਖਰਚ ਹੋ ਰਿਹਾ ਭਗਵਾਨ ਜੀ ਸਾਡੇ ਗੁਰੂ ਨਗਰੀ ਨੂੰ ਸਾਫ ਸੁਥਰਾ ਕਿਉਂ ਨਹੀਂ ਰੱਖ پا ਰਹੇ ਹੋ ਇਹ ਸਾਡਾ ਸਵਾਲ ਨੇ ਤੁਹਾਡੇ ਡਰਾਈਵਰ ਤੇ ਕੀ ਕਹਾਈ ਗਿਆ ਸੀ ਕਿ ਜੇ ਅਸੀਂ ਰੋਜ਼ਮੀ ਤੇ ਬਹੁਤ ਬਣੀ ਹਾਂਜੀ ਦਲਜੀਤ ਦੁਸਾਨ ਸਿੰਘ ਹੈ ਉਸਨੇ ਵੀ ਇਹ ਗੱਲ ਕਹੀ ਨਹੀਂ ਦੇਖੋ ਜੀ ਦੁਸਾਨ ਜਿਹਾ ਹੋਣ ਬਾਕੀ ਹੋਣ ਤਾਂ ਮੈਂ ਕਹਿ ਰਿਹਾ ਕਿ ਇਸ ਨੂੰ ਇੱਕ ਰਿਲੀਜੀਅਸ ਮੁੱਦਾ ਨਹੀਂ ਬਣਾਉਣਾ ਚਾਹੀਦਾ ਇਹ ਇੱਕ ਕਾਮਨ ਇਸ਼ੂ ਹੈ ਸਵਧਾਨਿਕ ਇਸ਼ੂ ਹੈ ਆਰਟੀਕਲ 39 ਦਾ ਇਸ਼ੂ ਹੈ ਆਰਟੀਕਲ 25 ਦਾ ਇਸ਼ੂ ਹੈ ਔਰ ਸਭ ਦੀ ਸ਼ਰਧਾ ਹੈ ਮੈਨੂੰ ਕੋਈ ਹੱਥ ਖੜਾ ਇੱਥੇ ਕਰਵਾ ਦਿਓ ਜਿਹੜਾ ਕਹੇ ਕਿ ਨਹੀਂ ਜੀ ਇਸ ਨਗਰੀ ਦੇ ਵਿੱਚ ਗੋਲਡਨ ਟੈਂਪਲ ਤੋਂ 1 ਕਿਲੋਮੀਟਰ ਦੇ ਅੰਦਰ ਅੰਦਰ ਠੇਕੇ ਹੋਣੇ ਚਾਹੀਦੇ ਕੋਈ ਹੱਥ ਖੜਾ ਕਰਵਾ ਦਿਓ ਕੋਈ ਇਹ ਕਹਦੇ ਕਿ ਤੰਬਾਕੂ ਪੀ ਕੇ ਅਸੀਂ ਇੱਥੇ ਔਰ ਅਸੀਂ ਹੋਰ ਕਿਸੇ ਦੀ ਗੰਦਗੀ ਪਾਵਾਂਗੇ ਇਹ ਕੋਈ ਕਹਦੇ ਜੀ ਸੋ ਸਾਰਿਆਂ ਦਾ ਇੱਕ ਮਤ ਹੈ ਕਿਸੇ ਵੀ ਮਤਲਬ ਹਿੰਦੁਸਤਾਨ ਚ ਨਹੀਂ ਵਰਲਡ 'ਚ ਇਹ 뷰 ਹੈ ਕਿ ਇਸ ਨਗਰੀ ਨੂੰ ਪੋਲੀ ਸਟੀ ਸਿਟੀ ਸਟੇਟਸ ਬਟਾ ਜੀ ਅਗਲਾ ਸਟੈਪ ਕੀ ਤੁਹਾਡਾ ਅੱਜ ਇੱਕ ਅਦਾਸ ਬੇਤੀ ਦੇ ਕਰਤੀ ਹੈ ਸੋਕੇ ਕਿਤੇ ਵੀ ਲੜਾਈ ਲੜੋਗੇ ਜੀ ਦੇਖੋ ਲੜਾਈ ਤਾਂ ਆਪ ਪਾਈ ਜਾਏਗੀ ਐਂਡ ਤੱਕ ਜਾਏਗੀ ਜਿੱਸਾ ਤੁਹਾਨੂੰ ਦੱਸਿਆ ਕਿ ਅਸੀਂ ਪਹਿਲੀ ਅਦਾਸ ਤੇ ਇਹ ਕਰ ਰਹੇ ਹਾਂ ਕਿ ਉਹਨਾਂ ਨੂੰ ਗੁਰੂ ਮਹਾਰਾਜ ਸਤਿਮਤ ਬਖਸ਼ਣ ਉਹ ਆਪਣਾ ਇਰਾਦਾ ਜਿਹੜਾ ਉਹ ਦ੍ਰਿੜਤਾ ਦੇ ਨਾਲ ਗੁਰੂ ਰਾਮਦਾਸ ਦੀ ਅੱਗੇ ਛਾਤੀ ਖਲਾ ਕੇ ਖੜੇ ਹੋ ਗਏ ਨੇ ਕਿ ਮੈਂ ਤੇਰੀ ਨਗਰੀ ਚ ਨਹੀਂ ਹੋਣ ਦੇਣਾ ਉਹ ਆਪਣੇ ਹੀ ਤੁਹਾਡੀ ਮਤ ਦੇ ਨਾਲ ਸੁਧਾਰ ਕਰ ਲੈਣ ਔਰ ਇਸ ਨੂੰ ਫੇਵਰੇਬਲ ਡਿਸੀਜਨ ਦੇ ਦੇਣ ਹੁਣ ਦੇਖਾਂਗੇ 10 ਤਰੀਕ ਨੂੰ ਉਹ ਕੀ ਐਫੀਡੇਵਿਟ ਹਾਈ ਕੋਰਟ ਦੇ dennੀ 10 ਤਰੀਕ ਦੀ ਲੱਗੀ ਹੋਈ ਹੈ ਉਸ ਤੋਂ ਬਾਅਦ ਹੀ ਨੈਕਸਟ ਸਟੈਪ ਅਸੀਂ ਇਹਦੇ ਤੇ ਲਾਵਾਂਗੇ ਕੰਮਾਂ ਕਿੱਥੇ ਰਹਿ ਗਈਆਂ ਹਨ ਧੰਮਾ ਸਾਹਿਬ ਵੀ ਤਰਨੇ ਪ੍ਰਦਰਸ਼ਨ ਕਰਦੇ ਰਹੇ ਨੇ ਜਿਸ ਜਗ੍ਹਾ ਤੇ ਕੋਹ ਸ਼ਰਾਬ ਦੇ ਇੱਥੇ ਅਗਰੇ ਜਾਂ ਰਸਤੇ ਆਉਣ ਵਾਲੇ ਉੱਥੇ ਤੱਕ ਲੱਗੇ ਪਰ ਉਹਦੀ ਸੁਣਵਾਈ ਨਿਕਲ ਨਹੀਂ ਦੇਖੋ ਇਹ ਸਵਾਲ ਮੈਂ ਕਟੂਕੜ 100 ਲੋਕਾਂ ਤੋਂ ਪੁੱਛ ਚੁੱਕਾ ਹਾਂ ਕਿ 1947 ਚ ਆਪਣਾ ਦੇਸ਼ ਆਜ਼ਾਦ ਹੋ ਗਿਆ 2024 ਆ ਗਿਆ ਅਤੇ 3 ਸਾਲਾਂ ਦੇ ਵਿੱਚ 500 ਸਾਲਾਂ ਇਸ ਗੁਣ ਨਗਰੀਦਾਰ ਹੋਣ ਵਾਲਾ ਹੈ ਇਨੀਆਂ ਸਰਕਾਰਾਂ ਆਗੀਆਂ ਇਨੀਆਂ ਸਰਕਾਰਾਂ ਚੱਲੀ ਗਈਆਂ ਕਿ ਅਸੀਂ ਇੰਨੇ ਕਰਪਟ ਹੋ ਚੁੱਕੇ ਹਾਂ ਮੋਰਲੀ ਔਰ ਮਟੀਰੀਲੀ ਇਸ ਅਸੀਂ ਆਪਣੀ ਗਰੀਡ ਕਰਕੇ ਆਪਣੇ ਲਾਲਚ ਕਰਕੇ ਕਰਪਸ਼ਨ ਕਰਕੇ ਇਸ ਗੁਰੂ ਨਗਰੀ ਨੂੰ ਹੋਲੀ ਸਟੇਟਸ ਨਹੀਂ ਦੇ ਰਹੇ ਤਾਂ ਜੋ ਹੋਟਲਾਂ ਦੇ ਵਿੱਚ ਜਿਛਰਾ ਵਿਕਰੀ ਹੈ ਤੇ ਸਾਨੂੰ ਉਹਦਾ ਫਾਇਦਾ ਹੋ ਜਾਏ ਤਾਂ ਬਾਕੂ ਵਿੱਚ ਤੇ ਸਾਨੂੰ ਉਹਦਾ ਫਾਇਦਾ ਹੋ ਜਾਏ ਇਸੇ ਲਾਲਚ ਦੇ ਨਾਲ ਇਹ ਕੰਮ ਆ ਇਹ ਫੈਸਲੇ ਨਹੀਂ ਹੋਏ ਨੇ ਇਸ ਲਈ ਅਸੀਂ ਦੁਬਾਰਾ ਅਪੀਲ ਕਰ ਰਹੇ ਹਾਂ ਭਗਵੰਤ ਮਾਨ ਜੀ ਨੂੰ ਕਿ ਦੇਖੋ ਐਸੀ ਲੜਾਈ ਗੁਰੂ ਰਾਮਦਾਸ ਜੀ ਨਾਲ ਨਾ ਕਰੋ ਡਰੋ ਰੱਬ ਦਾ ਪੌ ਰੱਖੋ 92 ਤੁਹਾਨੂੰ ਸੀਟਾਂ ਮਿਲੀਆਂ ਨੇ ਇਸ ਲਈ ਮਿਲੀਆਂ ਨੇ ਕਿ ਤੁਸੀਂ ਚੰਗਾ ਕੰਮ ਕਰ ਸਕੋ ਇਹ ਚੰਗਾ ਕੰਮ ਜ਼ਰੂਰ ਕਰੋ 2027 ਤੋਂ ਪਹਿਲਾਂ-ਪਹਿਲਾਂ ਇਸ ਸ਼ਹਿਰ ਨੂੰ ਇਸ ਗੁਰੂ ਨਗਰੀ ਨੂੰ ਜ਼ਰੂਰ ਹੋਲੀ ਸਿਟੀ ਦਾ ਸਟੇਟਸ ਦਿਓ